ਮੇਰੇ ਆਲਾ ਆਲਾ ਆਪਣਾ ਮਾਰ ਜਰਾ ਨਹੀਂ ਤੇ ਮੇਰਾ ਫਰਾਜ਼ ਯਤੀ ਲਾ ਵਾ ਮੇਲਾ ਯਤੀ ਲਾ ਗਿਆ ਮੇਰਾ ਮੇਰ ਕਰ ਕੋ ਰਾਜ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਲਾ ਮੇਰਾ ਬਰਾ ਯਾ ਦੇ ਕਰ ਜੀ ਮਾਤਾ ਜੀ ਜਿਹੜੇ ਤੁਹਾਡੇ ਬੇਟੇ ਦੀ ਅੱਜ ਜਿਹੜਾ ਡੈਥ ਹੋਈ ਹੈ ਦੁਬਈ ਦੇ ਚ ਕੀ ਨਾ ਸੀ ਉਹਦਾ ਉਹਦਾ ਨਾ ਅੱਜ ਇਹ ਤੇ ਕੀ ਗੱਲਬਾਤ ਕੀ ਹੋਈ ਹੈ ਜੀ ਗੱਲਬਾਤ ਅੱਜ ਤੋਂ 4 ਦਿਨ ਪਹਿਲਾਂ ਗੱਲ ਹੋਈ ਠੀਕ ਠਾਕ ਹੀ ਹਾਂਜੀ ਕਾਲਾ ਨੂੰ ਪਤਾ ਲੱਗਾ ਕਿ ਉਹਦੇ ਸੱਟ ਲੱਗ ਗਈ ਆ ਹੂੰ ਬਾਅਦ ਚ ਪਤਾ ਲੱਗਾ ਘੰਟੇ ਤੱਕ ਪਿਓ ਮੁਸੀਨ ਧੰਨੇ ਆ ਗਿਆ ਵਾਹ ਚਲਾ ਹੂੰ ਕਿੰਨਾ ਚਿਰ ਪਹਿਲਾਂ ਗਿਆ ਸੀ ਦੁਬਈ ਉਹ ਨੂੰ 1.5 ਸਾਲ ਹੀ ਪੁੰਨੇ 2 ਸਾਲ ਹੀ ਹੋ ਗਿਆ ਜੇ ਜਿੱਦ ਤੱਕ ਦੀ ਲਾਸਟ ਟਾਈਮ ਗੱਲ ਹੋਈ ਫੇਰ ਤਾਂ ਕੀ ਗੱਲਾਂ ਬਾਤਾਂ ਕੀਤੀਆਂ ਨੇ ਗੱਲਾਂ ਬਾਤਾਂ ਉਹ ਕੀਤੀਆਂ ਮੰਮੀ ਤੂੰ ਠੀਕ ਠਾਕ ਆ ਮੰਮੀ ਮੈਨੂੰ ਤੁਰ ਕੇ ਦੱਸ ਤੂੰ ਸੱਟ ਲੱਗੀ ਆ ਮੈਨੂੰ ਇੱਕ ਵਾਰੀ ਤੁਰ ਕੇ ਦੱਸ ਮੈਂ ਬੱਚੇ ਮੈਂ ਠੀਕ ਠਾਕ ਆ ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਤੇ ਮਾ ਤਾਂ ਇਹ ਵਿਚ ਵੀਰ ਜਿਹੜਾ ਵਿਆਹ ਕਵਾਰਾ ਸੀ ਹਾਂਜੀ ਉਹ ਕਵਾਰਾ ਸੀ ਤਨੀਆ ਤਨੀਆ ਪੈਣਾ ਕਿਨੇ ਭਰਾ ਨੇ ਦੋ ਭਰਾ ਦੋ ਪੈਣਾ ਵਾ ਹਾਂਜੀ ਇੱਕ ਵਿਆਹੀ ਆ ਪੀ ਆਪਾਂ ਮੰਗੀ ਕਰਦੇ ਆਂ ਪੰਜਾਬ ਸਰਕਾਰ ਜੀ ਨੂੰ ਕਿਤੇ ਮੇਰੇ ਬੱਚੇ ਦੀ ਡੈੱਡ ਬੋਰਨੀ ਮੇਰੇ ਘਰ ਆਉਣੀ ਚਾਹੀਦੀ ਆ ਮੈਂ ਬਹੁਤ ਗਰੀਬ ਆਂ 아이 ਬਹੁਤ ਗਰੀਬ ਆਂ ਮੈਂ ਬੱਚਿਆਂ ਦੇ ਸਿਰ ਤੇ ਡੋਰੀ ਹਾਂ ਮੇਰਾ ਜੀ ਪ੍ਰਗਟ ਸਿੰਘ ਅ ਜੀ ਨਾਮ ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਆ ਕੀ ਮਾਮਲਾ ਕੀ ਆ ਜੀ ਇਹ ਜੀ ਜੋਰਜ ਮਸੀ ਆ ਇਹਨਾਂ ਦੇ ਪਿਤਾ ਜੀ ਦਾ ਨਾਮ ਆ bari darbaram si ਇਹ ਲੜਕਾ ਦੁਬਈ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਉੱਥੇ ਕੱਲ ਪਤਾ ਲੱਗਾ ਕਿ ਕੰਮ ਕਰਦਿਆਂ ਕੋਈ ਮਸ਼ੀਨ ਉੱਤੋਂ ਡਿੱਗ ਕੇ ਉਹਦੇ ਉੱਤੇ ਪੈ ਗਈ ਤੇ ਉਹਦੀ ਸਪੋਰਟਲੀ ਡੈਥ ਹੋ ਗਈ ਹੈ। ਉਹ ਰਿਹਾ ਗਰੀਬ ਪਰਿਵਾਰ ਆ। ਅਸੀਂ ਪੰਜਾਬ ਸਰਕਾਰ ਨੂੰ ਜਾਂ ਜਥੇਬੰਦੀਆਂ ਨੂੰ ਜਾਂ ਐਨਜੀਓ ਜਾਂ ਹੋਰ ਜੋ ਟੀਮਾਂ ਪੰਡਾ ਵਿੱਚ ਬਣੀਆਂ ਨੇ ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਇਹ ਗਰੀਬ ਪਰਿਵਾਰ ਦੀ ਮਤ ਜ਼ਰੂਰਤੀ ਕੀਤੀ ਜਾਵੇ। ਤਾਂ ਕਿ ਇਹਨਾਂ ਅੰਗਰੀ ਪਰਿਵਾਰ ਦੀ ਜਿਹੜੀ ਹਰ ਖੋ ਸਕੇ। ਸਰ ਇਹ ਜਿਹੜੀ ਕੰਪਨੀ ਚ ਗੱਲ ਮਤਲਬ ਕੰਮ ਕਰਦਾ ਸੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਆ ਤੁਹਾਡੀ ਜਾਂ ਕਿਸੇ ਹੋਰ ਨੋਟਵਰ ਨਾਲ ਸਾਡੀ ਤਾਂ ਨਹੀਂ ਹੋਈ ਪਰ ਅਸੀਂ ਕੰਪਨੀ ਨੂੰ ਵੀ ਕਾਵਾਂਗੇ ਕਿ ਉਹਨਾਂ ਦੀ ਕੰਪਨੀ ਚ ਕੰਮ ਕਰਦਾ ਹੈ ਵੀ ਉਹ ਵੀ ਇਹਨਾਂ ਦਾ ਜੋ ਬਣਦਾ ਦਰਸਦਾ ਆ ਉਹ ਵੀ ਕੰਪਨੀ ਵਿੱਚ ਇਹਨਾਂ ਦੀ ਮਤ ਕਰੇ ਔਰ ਉੱਥੋਂ ਜੋ ਡੱਡ ਬਾੜੀ ਆ ਉਹ ਵੀ ਕੰਪਨੀ ਜੇ ਸ਼ਕਤੀ ਜੇ ਇੰਡੀਆ ਪੇ ਜੇ ਜਾਵੇ ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਦੜਬੜੀ ਆ ਸਕੇ ਸਰ ਜਦੋਂ ਕੋਈ ਵੀ ਮਤਲਬ ਮੁਲਾਜ਼ਮ ਕੰਮ ਕਰਦਾ ਉਹਦੀ ਇੰਸ਼ੋਰੈਂਸ ਹੁੰਦੀ ਆ ਉਹਦਾ ਬੈਨੀਫਿਟਸ ਵੀ ਹੁੰਦੇ ਨੇ